ਪ੍ਰਭਾਤ ਦੀ ਸਹਾਇ ਵਾਰ ਸ੍ਰੀ ਭਗਵਤ ਜੀ ਕੀ ਬਾਦਸ਼ਾਹ ਜੀ ਦਸਵੀਂ ਪ੍ਰਥਮ ਭਗਵਤ ਜੀ ਮਰਤਾ ਗੁਰੂ ਨਾਨਕ ਨੈਂ ਤੇ ਆਏ ਤੇਰੰਗ ਪੁਰਤੇ ਅਮਰ ਦਾ ਸਰੰਦਾਸੇ ਹੋਇ ਸਹਾਇ ਅਜਨ ਹਰਿ ਗੁਬਿੰਦ ਨੋ ਸਿਮਰਾਉ ਸ੍ਰੀ ਹਰਿ ਆਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਦਿ ਦਿੱਠੇ ਸਭ ਦੁੱਖ ਗਾਏ ਪੀਖ ਮਹਾਦਰ ਸਿਮਰਿਆ ਘਰ ਨਾਉ ਨਿਤ ਆਵੇ ਧਾਈ ਸਤਸਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਾਤਾ ਧਿਆਨ ਕਰਕੇ ਬੋਲੋ ਜੀ ਆਇਆਂ ਹੋ ਪੰਜਾਬ ਪਿਆਰਿਆ ਤਹਾਂ ਸਾਹਿਬ ਜਾਦਿਆਂ ਟਾਰਿਆਂ ਮੁਕਿਆਂ ਆਖੀਆਂ ਦਬੀਆਂ ਤਪੀਆਂ ਜਿਨ੍ਹਾਂ ਨਾਮ ਜੱਪਿਆ ਵਾ ਢਿ ਛਕਿਆ ਦੀਗ ਜਲਾਈ ਤੇ ਨਵਾਹੀ ਦੇਖ ਕੇ ਅਰਧ ਕੀਤਾ ਤੇਰਾ ਪਿਆਰਿਆਂ ਤੇ ਪਿਆਰਿਆਂ ਦੀ ਕਮਾਈ ਦਾ ਧਿਆਨ ਰੱਖ ਕੇ ਖਾਲਤਾਰੇ ਬੋਲੋ ਜੀ ਵਾਹਿਗੁਰੂ ਸਿੰਗਾ ਸਿੰਗਾ ਸਿੰਗੜੀਆਂ ਧਰਮ 헤 ਤੀਰ ਦਿੱਤੇ ਬੰਦ ਬੰਦ ਘਟਾਏ ਖੋਪਰੀਆਂ ਲੋਹਾਈਆਂ ਚਰਖੜੀਆਂ ਦੇ ਚੜਿਆਰਿਆਂ ਨਾਲ ਜਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕਿਰਤਾ ਸਵਾਸਾ ਨਾਲ ਲਗਾਇ। ਇਹਨਾਂ ਦੀ ਕਮਾਈ ਦਾ ਧਿਆਨ ਰੱਖੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਪੰਜਾਬ ਤਤਕਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਰੱਖੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਜਿਤੇ ਆਵੇ ਜਿਤੇ ਆਵਨ ਕਸਰਤਾ ਸਰਬ ਸੁਖੋ ਵੇ ਜਾਨ ਆਂ ਖਾਲਸਾ ਜੀ ਸਾਹਿਬ ਤਹਾ ਤਹ ਰਸ਼ਿਆ ਰਾਇ ਤ ਤੇਗ ਤੇਗ ਪਤੇ ਦਰਗਹੀ ਪੈਰ ਪੰਥ ਕੀ ਦੀਨ ਸਈ ਸਾਹਿਬ ਜੀ ਤਾਏ ਖਾਲਸਾ ਜੀ ਕੇ ਢੋਲ ਵਾਲੇ ਬੋਲਾ ਜੀ ਦੇ ਇੱਕ ਤਲ ਪ੍ਰੋ ਸਾਧਾਨ ਨਾਨਾ ਸਿਰ ਦਾਣਾ ਵਧਾਰ ਜੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਸ਼ਨਾਰ ਕੰਕੀਆਂ ਝੰਡੇ ਉੰਗੇ ਝੁਕੋ ਝੁਕਿਆ ਤਲ ਧਰਮ ਦਾ ਜਹਕਾਰ ਬੋਲੋ ਜੀ ਹਾਏ ਗਰੋ ਸਿੱਖਾਂ ਦਾ ਮਨ ਨਹੀਂ ਮਾਮ ਮਾਤੀ ਉਸਤੀ ਮਤ ਪਤ ਦਾ ਰਸ ਆਇਆ ਬਹਾਏ ਗਰੋ ਇਹ ਅਮਾਲ ਤੋਂ ਆਪਣੇ ਪੰਥ ਦੇ ਤਦਾ ਸੁਹਾਈ ਦਾ ਮਾਰ ਦੀਓ ਮੇਰੇ ਨਾਮ ਦਾ ਸਾਰੇ ਤੇ ਹੋ ਬੋ ਬੋਵਾਰਿਆਂ ਧੰਮਾ ਦੇ ਜਨਾ ਤੋਂ ਪੰਤ ਨੂੰ ਛੋੜਿਆ ਵਿਆਹੇ ਕੋਲੇ ਦਰਸ਼ਨ ਦੇ ਨਾਲ ਅਦਿ ਦੇਵਾ ਤੁਮ ਬਾਹ ਦਾ ਦਾ ਆਪਣੀ ਪਿਆਰੀ ਹਲਸਾ ਦੀਨ ਬਖਸ਼ੋ ਏ ਮਾਰਿਆਂ ਦੇ ਮਾਨ ਜਿਕਾਰਿਆਂ ਦੇ ਤਾਲ ਨੇ ਉਪਿਆਂ ਬੀਓ ਤਨ ਧੰ ਧੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੀ ਮਹਾਰਾਜ ਆਪ ਜੀ ਦੇ ਹਜੂਰ ਅਰਦਾਸ ਤੇ ਕੀ ਜੋਦਰੀ ਹੈ ਸਤਿਗੁਰੂ ਜੀ ਆਓ ਚਾਰ ਪਹਿਰ ਰੈਣਾ ਵੀ ਦੇ ਭਾਰੇ ਅੰਦਰ ਤਪਿਤ ਹੋਏ ਚਾਰ ਪਹਿਰ ਦਿਹਾੜਾ ਆਪਣੇ ਭਾਰੇ ਅੰਦਰ ਤਪਿਤ ਕਰਾਉਣਾ ਆਮਰੇ ਸ਼ਹਿਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਅਸਥਾਨ ਸੁਰਦਵਾਰਾ ਦੇ ਖੀਰਗਾਦ ਸਰਹਿੰਦ ਵਿਖੇ ਪਾਵਨ ਦਰਬਾਰੇ ਅੰਦਰ ਆਪਣੀਵੇ ਤੋਂੜੇ ਇਸ ਦਾ ਅਰਥ ਤਿਆਰ ਕੀਤੇ ਗਏ ਨਾਲ ਜੀ ਕਿਰਪਾ ਰੋਸ ਸਿੰਘਾ ਚਰਾਦੇ ਪ੍ਰਕਾਰ ਇੱਕ ਨੰਬਰ ਕੇ ਕੋਲੇ ਦਰਸ਼ਨ ਦੇ ਰਾਰ ਪਾਵਨ ਮਹਾਰਾਮਸ਼ਤੇ ਸੰਗਤਾਂ ਨੂੰ ਤਰਤਾ ਫਿਰੋ ਦਰਦੇ ਆਈ ਸੰਗਤ ਦੀ ਦਰ ਹਾਜ਼ਰੀ ਤੇਲ ਫੁਰ ਕੇ ਟਾਵਾਂ ਸੇਵਾਵਾ ਕਰ ਪਰਵਾਰ ਕਰਨੀਆਂ ਦਰ ਘਰੋਂ ਚਿੱਤੇ ਸਿਦਤ ਕਰੋ ਦਾ ਨਾਮ ਦਾਰ ਬਖਸ਼ੜਾ ਜੋ ਪਾਪ ਹਨ ਆਵਾਂ ਪੂਰੀਆਂ ਦੰਗੀਆਂ ਸਰਬੱਤ ਦੇ ਕਾਰਜਲਾ ਕਰਨੇ ਕਰੋ ਕਿਰਪਾ ਆਪ ਜੀ ਦੇ పాਦ ਰੂਪ ਤੋਂ ਕਰਤ ਸਨਾਨ ਦੋ ਪ੍ਰਕਾਸ਼ ਸੁਨੰਦਰ ਦਿਲ ਜਾਣੀ ਆਕੇ ਆਵਛੋ ਰਸਤੇ ਚ ਆਂਗ ਸੰਗ ਸਹਾਈ ਲੋੜਾ ਜੈ ਤੇਾਰੇ ਮੇਰ ਜਿਨਾ ਮੇਰੇ ਆਪ ਜੀ ਦਾ ਨਾਮ ਚੇਤਾ ਦੇ ਨਾਨਕ ਨਾਮ मुंहिंजी क़ी भोल